ਅੱਜ ਅਸੀਂ ਮੀਂਹ 'ਚ ਘਿਰ ਗਏ ਨਾ, ਬਾਹਰ ਗਏ ਸੀ ਕੰਮ ਕਰਨ। ਆਹ ਦੇਖ ਲਓ, ਅਸੀਂ ਫਸ ਗਏ ਮੀਂਹ 'ਚ।
ਗਾਣੇ ਦਾ ਵੀ ਲਾਈ ਕੋਈ
ਬਹੁਤ ਵਧੀਆ ਮੀਂਹ ਪੈ ਰਿਹਾ ਬੁਲਬੁਲੇ ਵਾਲਾ। ਕਮੈਂਟ ਕਰਕੇ ਦੱਸੋ ਤੁਹਾਡੇ ਵੀ ਮੀਂਹ ਪੈ ਰਿਹਾ। ਇੱਧਰ ਭਗਤ ਸਿੰਘ ਦਾ ਜਿਹੜਾ ਸਟੈਚੂ ਲੱਗਿਆ ਹੋਇਆ। ਦੇਖਦੇ ਕੌਣ ਆਉਂਦਾ ਮੀਂਹ ਦੇ ਵਿੱਚ।
ਨਾ ਨਾ।
ਹਟ ਗਿਆ ਬਈ।
ਬਸ ਹਟ ਗਿਆ।
ਵਧੀਆ ਮੋਟਾ ਮੋਟਾ ਸੀ ਨਾ।
ਆਹੋ।
ਕੋਈ ਨਹੀਂ ਆਇਆ। ਟਾਈਮ ਆਪਣਾ ਇੱਕ ਬੰਦਾ ਆ ਗਿਆ, ਇਹ ਤਾਂ ਉਹ ਅਮਨਜੋਤ ਹੋਊਗਾ। ਉਹ ਕਹਿੰਦਾ ਤੁਸੀਂ ਮੇਰੇ ਕੋਲ ਨਹੀਂ ਆਏ। ਲਓ ਜੀ, ਮੀਂਹ ਪੈਣ ਲੱਗ ਗਿਆ ਸੀ, ਰਸਤੇ 'ਚ ਅੜ ਗਏ।
ਅਸਲਾ ਖਰਾਬ ਕਰਾ।
ਅਗਲਾ ਖਰਾਬ ਹੋ ਗਿਆ। ਵਧੀਆ ਵਧੀਆ ਲੱਗੇ, ਵਧੀਆ ਵਧੀਆ।
ਲੈ ਹੋਏ ਬੈਠੇ ਅੰਕਲ।
ਸਾਡਾ ਲਾਈਵ।
ਮੇਮਣੇ ਵੀ ਚੱਕਰ ਕੇ ਹੁਣ ਤੱਕ ਮੈंने ਆਪ ਦਾ ਭੇਜਿਆ ਤੇ ਨਾਲ।
ਮੈਂ ਤਾਂ ਹੀ ਲਿਆਇਆ ਨਹੀਂ।
ਇਹ ਵਿਚਾਰਾ ਬਿਮਾਰ ਹੋ
ਮੀਂਹ 'ਚ ਤਾਂ ਬੱਕਰੀ ਬਿਮਾਰ ਹੋ ਜਾਂਦੀ ਹੈ। ਜੇ ਕੀੜਾ ਮਾੜੀ ਸੀਰੀਅਸ ਹੋ ਗਈ, ਉਹਦੀ ਲਟਕ ਜਾਂਦੀ ਹੈ।
ਆਈ।
ਫਿਰ ਇਹਦੇ ਪਕੌੜੇ ਬਣਾਉਣੇ ਪੈਂਦੇ ਨੇ ਉਦੋਂ ਬਾਅਦ ਤਾਂ, ਜਦੋਂ ਜ਼ਿਆਦਾ ਮੀਂਹ 'ਚ ਚੱਲ ਜੇ ਇਹ। ਇਹ ਚੱਲਦੀ ਨਹੀਂ ਠੰਡ ਤੇ ਮੀਂਹ ਤਾਂ ਲਟਕ ਜਾਂਦੀ ਹੈ। ਹਾਂ, ਇਸ ਨੂੰ
ਠੀਕ ਆ।
YouTube ਨਹੀਂ, YouTube ਤੇ ਆ।
ਕਿਹੜਾ ਕੰਮ ਕਰਦਾ?
ਚਲੋ YouTube ਤੇ ਤਾਂ ਹੈ ਹੀ ਨਹੀਂ ਸ਼ਾਇਦ।
ਮੈਂ ਤਾਂ YouTube ਖੋਲੀ ਆ। ਆਹ ਦੇਖ,
ਅਰੇ ਫਿਰ ਲਾਈਵ ਕਦੋਂ ਦੱਸ ਰਿਹਾ ਤਾਂ ਲਾਲ ਵੀ ਹੁੰਦੀ।
ਇਹ ਆ ਬੁਲਬੁਲੇ ਵਾਲਾ ਮੀਂਹ ਹੈ। ਤੁਹਾਡੇ ਪੈਂਦਾ ਤਾਂ ਕਮੈਂਟ ਕਰਕੇ ਦੱਸੋ ਬਾਈ ਕੋਈ। ਲਾਈਕ ਕਮੈਂਟ ਸ਼ੇਅਰ ਕਰ ਦਿਓ। ਦੱਸੋ ਤੁਹਾਡੇ ਕਿਹੜੇ ਏਰੀਏ 'ਚ ਮੀਂਹ ਪੈਂਦਾ। ਆਪਣੇ ਤਾਂ ਪੈਣ ਲੱਗ ਰਿਹਾ, ਇੱਧਰ ਗਰਦ ਠਾ ਰੱਖੀ ਆ। ਚਾਰ ਸੱਜਣ ਆ ਗਏ, ਲਾਈਵ ਨੂੰ ਸ਼ੇਅਰ ਕਰੋ।
ਹੋਰ ਹੋ ਗਿਆ ਮੈਂ ਪਾਣੀ
ਅਸੀਂ ਛਾਤਰੀ ਦੇ ਥੱਲੇ ਖੜ੍ਹੇ ਇੱਥੇ, ਨਹੀਂ ਤਾਂ ਭਿੱਜ ਜਾਂਦੇ। ਆਹ ਦੇਖੋ, ਉਹ ਵਧੀਆ ਮੀਂਹ ਪੈ ਰਿਹਾ ਬੁਲਬੁਲੇ ਵਾਲਾ।
और ਫਿਰ ਵਿਆਹ ਕਰੋ
ਬੁਲਬੁਲੇ ਦਿਖਾਈ ਤੁਹਾਨੂੰ ਬੁਲਬੁਲੇ।
ਬਾਤ ਦਾ ਜਵਾਬ
ਆਹ ਦੇਖੋ ਬੁਲਬੁਲੇ ਪੈਂਦੇ।
ਚਲੋ ਚੱਲ
ਕਮੈਂਟ ਕਰਕੇ ਦੱਸੋ ਤੁਹਾਡੇ ਏਰੀਏ 'ਚ ਮੀਂਹ ਪੈ ਰਿਹਾ ਕਿਤੇ। 10 ਮਿੱਤਰ ਆ ਗਏ। ਮਿੱਤਰੋ, ਲਾਈਵ ਨੂੰ ਸ਼ੇਅਰ ਕਰ ਦਿਓ ਅੱਗੇ ਦੇ ਅੱਗੇ। ਆਪਣੇ ਤਾਂ ਮੀਂਹ ਪੈਣ ਲੱਗ ਗਿਆ, ਤੁਸੀਂ ਵੀ ਸਾਵਧਾਨ ਹੋ ਜਾਓ, ਤੁਹਾਡੇ ਵੀ ਆਊਗਾ।
ਪਕੌੜਿਆਂ ਦੀ ਤਿਆਰੀ ਕਰ ਲਓ।
ਹਾਂ, ਅੱਜ ਬਹੁਤਿਆਂ ਨੇ ਪਕੌੜੇ ਬਣਾਉਣੇ ਨੇ, ਬਹੁਤਿਆਂ ਨੇ ਰੋਣਾ ਵੀ ਹੈਗਾ, ਕਿਉਂਕਿ ਜਿਨ੍ਹਾਂ ਦਾ ਕੰਮ ਮੀਂਹ ਨਾਲ ਖਰਾਬ ਹੁੰਦਾ ਉਹਨਾਂ ਨੂੰ ਤਕਲੀਫ ਹੁੰਦੀ ਹੈ ਬਾਈ। ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾ ਉਹ ਪਕੌੜੇ ਮੰਗਣਗੇ ਅੱਜ।
ਜੇ ਲਿਆ ਮੀਂਹ ਤੇ ਮੀਂਹ ਹਟ ਗਿਆ ਤਾਂ ਫਿਰ ਆਪਾਂ ਤੋਰੀ ਪਾਵਾਂਗੇ। ਤੂੰ ਵੱਧ ਭੱਜਿਆ ਹੈ, ਤੂੰ ਰਾਤ ਨੂੰ ਵੱਧ ਭੱਜਿਆ
ਮੈਂ ਤਾਂ ਪੱਤੇ ਜੀ ਆ ਬੱਤੂ ਰਾਜੇ ਤੋਂ।
ਲੈ ਕੇ ਆ।
ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ। ਕਿੱਥੇ ਕਿੱਥੇ ਮੀਂਹ ਪੈ ਰਿਹਾ ਤੁਹਾਡੇ, ਨਹੀਂ ਪੈਂਦਾ ਤਾਂ ਵੀ ਦੱਸਿਓ। ਵਧੀਆ ਪੈ ਰਿਹਾ ਬੁਲਬੁਲੇ ਵਾਲਾ। ਅਚਨਚੇਤ ਹੀ ਆ ਗਿਆ ਬਾਈ। ਲਓ, ਮੈਨੂੰ ਲੱਗਦਾ ਰਾਹਤ ਮਿਲੂਗੀ।
ਹੁਣ ਕੌਣ ਕਰਾਈ?
ਘਟ ਗਿਆ।
ਇੱਧਰ ਵੀ ਆ ਮਾਂ ਧੀ ਦਾ ਸਾਂਝਾ ਚੁੱਲ੍ਹਾ ਹੈ। ਲੰਗਰ ਹੈ।
ਕਿਸੇ ਨੇ ਰੋਟੀ ਖਾਣੀ ਤਾਂ ਉਰੇ ਆ ਜਾਇਓ। ਦਹੀਂ, ਪਰੌਂਠਾ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ।
ਆਉਣ ਵਾਲੇ ਕਲੱਬ ਦਾ ਤਾਂ ਬਹੁਤ ਹੈ ਨਾ।
ਮਾਂ ਧੀ ਦਾ ਸਾਂਝਾ ਚੁੱਲ੍ਹਾ ਹੈ।
ਬਾਅਦ ਵਿੱਚ
ਏਰੀਆ ਦੱਸੋ ਭਲਾ ਕਿਹੜਾ ਹੋਊਗਾ, ਅੰਦਾਜ਼ਾ ਲਾ ਕੇ ਏਰੀਆ ਦੱਸੋ ਕਿਹੜਾ ਹੋਊਗਾ।
ਭਗਤ ਸਿੰਘ ਵੀ ਦਿਖਾ ਦਿਓ, ਫਿਰ ਪਤਾ ਲੱਗ
ਭਗਤ ਸਿੰਘ ਵੀ ਦਿਖਾ ਤੁਹਾਨੂੰ। ਆਹ ਦੇਖੋ, ਏਰੀਆ ਦੱਸੋ ਕਮੈਂਟ ਕਰਕੇ ਕਿਹੜਾ ਹੋ ਸਕਦਾ ਹੈ। ਉਹ ਭਗਤ ਸਿੰਘ ਦਾ ਸਟੈਚੂ ਲੱਗਿਆ ਹੋਇਆ, ਅਮਰ ਸ਼ਹੀਦ ਸਰਦਾਰ ਭਗਤ ਸਿੰਘ ਢਡੋਗਲ। ਦੱਸੋ ਕਮੈਂਟ ਕਰਕੇ। ਇਹਦੇ ਨੇੜੇ ਆਹ ਦੱਸ ਦੇਣਾ ਤੁਹਾਨੂੰ ਇੱਕ ਮਾਂ ਧੀ ਦਾ ਸਾਂਝਾ ਚੁੱਲ੍ਹਾ। ਇਹਦੇ ਨੇੜੇ ਆਹ ਚੌਂਕ ਆ। ਏਰੀਆ ਦੱਸੋ ਹੁਣ ਤੁਸੀਂ ਕਿਹੜਾ। ਦੋ ਚੀਜ਼ਾਂ ਦਿਖਾ ਦਿਆਂ ਤੁਸੀਂ, ਆਪਸ਼ਨ ਦਿੱਤੀ ਆ ਤੁਹਾਨੂੰ ਵੀ ਦੱਸ ਸਕਦੇ ਹੋ ਕਿਹੜਾ ਏਰੀਆ ਇਹ। ਪੂਰੀ ਹੈ?
ਭੱਜੀ ਜਾਂਦੇ ਜਿਹੜੇ ਮਾੜਾ ਮੋਟਾ ਹੈਗਾ।
ਨਾ, ਹੁਣ ਨਹੀਂ ਅੜ ਗਿਆ। ਇੱਕ ਲੋਕੇਸ਼ਨ ਤੁਹਾਨੂੰ ਹੋਰ ਦੱਸਦਾ ਇੱਥੇ ਦੀ, ਤੁਸੀਂ ਦੱਸੋ ਵੀ ਕਿਹੜੇ ਏਰੀਏ 'ਚ ਖੜਾ ਮੈਂ। ਇਹ ਆਹ ਪੜ੍ਹ ਲਓ। ਘਟ ਗਿਆ ਹੁਣ ਤਾਂ। ਏਰੀਆ ਦੱਸੋ ਕਿਹੜੇ 'ਚ ਖੜੇ ਅਸੀਂ ਭਲਾ। ਜਿਨ੍ਹਾਂ ਨੂੰ ਪਤਾ ਕਮੈਂਟ ਕਰਕੇ ਦੱਸਿਓ ਕਿਹੜਾ ਏਰੀਆ ਹੈ। ਕਮੈਂਟ ਤੁਹਾਡਾ ਇੱਕ ਨਹੀਂ ਆਇਆ, ਮਤਲਬ 30 ਬੰਦੇ ਲਾਈਵ ਦੇ ਵਿੱਚ ਜੁੜੇ ਹੋਏ ਨੇ ਫਰੈਂਡ ਆਪਣੇ। ਕਮੈਂਟ ਕਰਕੇ ਦੱਸੋ।
ਇਹ ਕਹਿੰਦਾ ਜਗਰਾਉਂ, ਗਲਤ ਆ ਬਾਈ, ਜਗਰਾਉਂ ਨਹੀਂ ਹੈਗਾ ਇਹ। ਤਿੰਨ ਲੋਕੇਸ਼ਨਾਂ ਦੱਸਦੀਆਂ ਤੁਹਾਨੂੰ, ਤਿੰਨ ਨਿਸ਼ਾਨੀਆਂ ਦੱਸਤੀਆਂ ਵੀ ਉਹ ਸਾਹਮਣੇ ਹਸਪੀਟਲ ਹੈ ਤੇ ਇੱਧਰ ਮਾਂ ਧੀ ਦਾ ਸਾਂਝਾ ਚੁੱਲ੍ਹਾ ਹੈ ਤੇ ਉਹ ਸਾਹਮਣੇ ਚੌਕ ਹੈ, ਅਮਰ ਸ਼ਹੀਦ ਸਰਦਾਰ ਭਗਤ ਸਿੰਘ ਦਾ ਬੁੱਤ ਲੱਗਿਆ ਹੈ। ਦੱਸੋ ਕਿਹੜੇ ਏਰੀਏ 'ਚ ਮੀਂਹ ਪੈਂਦਾ ਫਿਰ? ਬੁਲਬੁਲੇ ਨਾਲ ਪੈ ਰਿਹਾ, ਤੁਹਾਨੂੰ ਬੁਲਬੁਲੇ ਵੀ ਦਿਖਾਤੇ ਆਪਾਂ ਨੇ, ਹੋਰ ਦਿਖਾ ਦਿੰਦੇ ਹਾਂ। 41 ਬੰਦੇ ਜੁੜੇ ਹੋਏ ਨੇ ਲਾਈਵ ਦੇ ਵਿੱਚ ਇਸ ਟਾਈਮ। ਇੱਕ ਕਮੈਂਟ ਕਰਕੇ ਦੱਸੋ। ਇੱਕ ਚੀਜ਼ ਹੋਰ ਦਿਖਾ ਦਿੰਦੇ ਹਾਂ, ਦੇਖੋ ਇਹ ਹੈਗੀ ਹੈ ਮੈਂ ਬੱਕਰੀ, ਦੇਖੀ ਭਾਈ,
ਮੈਂ ਲਾਉਣਾ ਹੋਇਆ। ਬੋਲਦੀ ਨਹੀਂ ਮੈਂ।
ਲੈ ਨਾਲ ਦੀ ਨਾਲ ਮੈਨੂੰ ਲੱਗਦਾ ਸੂਰਜ ਵੀ ਨਿਕਲੂਗਾ।
ਠੀਕ ਮੇਰੇ ਜੀ ਹੋਏ।
ਕਮੈਂਟ ਕਰਕੇ ਦੱਸੋ ਕਿਹੜੇ ਏਰੀਏ 'ਚ ਖੜਿਆ ਸੀ। ਤਿੰਨ ਚੀਜ਼ਾਂ, ਤਿੰਨ ਨਿਸ਼ਾਨੀਆਂ ਦੱਸਦੀਆਂ ਤੁਹਾਨੂੰ, ਤਿੰਨ ਨਿਸ਼ਾਨੀਆਂ ਦੱਸਦੀਆਂ ਤੁਹਾਨੂੰ। ਸਾਹਮਣੇ ਹਸਪੀਟਲ ਹੈ, ਵਿਚਾਲੇ ਹੈਗਾ ਚੌਂਕ ਅਮਰ ਸ਼ਹੀਦ ਸਰਦਾਰ ਭਗਤ ਸਿੰਘ ਤੇ ਇਧਰਲੀ ਸਾਈਡ ਤੇ ਹੈਗਾ ਮਾਂ ਧੀ ਦਾ ਸਾਂਝਾ ਚੁੱਲ੍ਹਾ। ਦੱਸੋ ਭਲਾ ਕਿਹੜਾ ਏਰੀਆ? ਤੇ ਉਧਰ ਸਾਹਮਣੇ ਸੂਰਜ ਵੀ ਆ ਗਿਆ, ਦੇਖੋ।
ਜਿਹੜੀ ਪਈ ਆ।
ਬਾਹੂ ਵੀ ਬੜਾ ਟਾਈਮ
ਜਿਹਨੇ ਬੁਲਬੁਲੇ ਮੀਂਹ ਨਹੀਂ ਦੇਖਿਆ, ਉਹ ਬੁਲਬੁਲੇ ਦੇਖ ਸਕਦੇ ਹੋ। ਆਹ ਦੇਖੋ ਤੁਸੀਂ, ਆਹ ਬੁਲਬੁਲੇ ਦੇਖੋ,
ਉਹ ਦੋਸਤਾਂ
ਇਹ ਜੰਗਲ ਨਾ
ਦੇਖੋ ਬੁਲਬੁਲੇ।
ਯਾਰ ਆ।
ਹੁਣ ਮੈਂ ਪਿੱਛੇ ਹਟਦਾ ਨਹੀਂ, ਮੇਰੇ ਮੋਬਾਈਲ 'ਚ ਪਾਣੀ ਪੈ ਜਾਊਗਾ ਥੋੜ੍ਹਾ ਜਿਹਾ, ਰਿਸਕ ਵਾਲਾ ਕੰਮ ਹੈ।
ਅਰੇ ਪਈ ਜਾਂਦਾ ਵਾਰੀ ਵਾਰੀ ਜਿਹੜਾ ਕਿ ਚੁੱਲ੍ਹਾ ਨਹੀਂ।
ਬੁਲਬੁਲੇ ਵਾਲਾ ਮੀਂਹ ਪੈਂਦਾ ਦੇਖੋ ਧੜਾ ਧੜ।
ਕਿਉਂਕਿ ਮਾਰਾ ਨਾ।
ਦੇਖੋ ਬੁਲਬੁਲੇ ਦੇਖੇ ਨੇ ਉਧਰ ਦੇਖੀ।
ਇਹ ਜਾ ਕੇ ਹੰਦਾ ਮਤ।
ਗੁਰਕਿਰਪਾਲ ਗੇਮ ਕਹਿੰਦਾ ਬਾਘਾ ਪੁਰਾਣਾ ਹੋ ਸਕਦਾ। ਤੁੱਕੇ ਨਾ ਲਾਓ ਬਾਈ, ਸਹੀ ਗੱਲ ਦੱਸੋ। ਤੁਸੀਂ ਦੱਸੋ ਮਿੱਤਰੋ। ਇਹ ਬਾਈ ਤਾਂ ਦੋ ਕਮੈਂਟ ਕਰ ਗਿਆ, ਕਹਿੰਦਾ ਜਗਰਾਉਂ ਪਹਿਲਾਂ ਕਹਿੰਦਾ, ਦੂਜਾ ਕਹਿੰਦਾ ਬਾਘਾ ਪੁਰਾਣਾ। ਗਲਤ ਹੈ ਇਹ ਮੈਨੂੰ ਲੱਗਦਾ। ਤੁਸੀਂ ਦੱਸੋ ਭਲਾ ਤੁਹਾਡੀ ਕੀ ਵਿਚਾਰ ਨੇ, ਕਿਹੜਾ ਹੋ ਸਕਦਾ? ਤਿੰਨ ਨਿਸ਼ਾਨੀਆਂ ਦੱਸਦੀਆਂ ਤੁਹਾਨੂੰ।
ਮੈਂ ਕਹਣਾ ਥੋੜਾ ਗਾ।
ਜੇ ਹੋਰ ਨਿਸ਼ਾਨੀ ਪੁੱਛਣੀ ਹੈ ਕੋਈ ਕਮੈਂਟ ਕਰਕੇ ਦੱਸੋ, ਇੱਕ ਆਪਸ਼ਨ ਹੋਰ ਦੇ ਦਾਂਗੇ ਫਿਰ, ਉਸ ਤੋਂ ਬਾਅਦ ਨਹੀਂ।
ਹਾਂ, ਮੈਂ
ਹੈਰਾਨ ਆ, 40 43 ਬੰਦਿਆਂ ਤੋਂ ਕਮੈਂਟ ਨਹੀਂ ਹੋਇਆ ਵੀ ਕਿਹੜਾ ਏਰੀਆ।
ਦੇਖੀ ਨਾ ਉੱਥੇ
ਮਾਰੋ ਗੈਸ।
ਯਾਰ ਤੂੰ ਐਨੂੰ ਮੂੰਹ ਕਰਕੇ ਬਾਹਰ ਆ।
ਕਰ ਲਈ ਉਹਨਾਂ ਨੂੰ ਮੂੰਹ ਕਰਦੇ ਰਹੇ।
ਨਾਲੇ ਸੂਰਜ ਨਿਕਲਿਆ ਕਰੰਟ ਵਾਲਾ ਪੂਰਾ, ਹੁਣ ਦੇਖੋ।
ਬਹਿ ਜਾ। ਹੈਲੋ।
ਲਓ ਜੀ 50 ਬੰਦੇ ਹੋ ਗਏ, ਦੇਖੋ ਹੈਰਾਨੀ ਵਾਲੀ ਗੱਲ ਹੈ, 50 ਬੰਦੇ ਹੋ ਗਏ, ਕਿਸੇ ਨੂੰ ਨਹੀਂ ਪਤਾ ਲੱਗਿਆ ਹੈਗਾ ਕਿਹੜਾ ਚੌਂਕ ਹੈ।
ਹਾਂ ਭਾਈ। ਹਾਂ ਬੋਲ, ਪੈਸੇ ਨਹੀਂ ਯਾਰ, ਕਰਾ ਲਾ।
ਲਓ ਜੀ ਮੀਂਹ ਦਾ ਆਨੰਦ ਲਓ, ਨਾਲੇ ਧੁੱਪ ਕੜਾਕੇ ਦੀ ਆ, ਦੇਖ ਲਓ।
ਬੋਲ। ਸਾਲ ਨਾ ਮਾਰੇ ਓਏ।
ਕਮੈਂਟ ਕਰਕੇ ਦੱਸੋ ਕਿਹੜੇ ਏਰੀਏ 'ਚ ਖੜਿਆ ਮੈਂ।
ਉਹ ਨਹੀਂ ਆਇਆ ਯਾਰ, ਭੈਣ ਦੀ ਲੰਨ ਤੇ ਦੱਸ ਕੀ ਕਰਾਉਣਾ ਮੈਥੋਂ।
ਅੱਗੇ ਮੈਂ ਤਾਂ ਨਹੀਂ ਆਂਦਾ, ਮੋਬਾਈਲ 'ਚ ਪਾਣੀ ਪੈ ਜਾਊਗਾ। ਤਿੰਨ ਚੀਜ਼ਾਂ ਤੁਹਾਨੂੰ ਦੱਸਤੀਆਂ। ਉਹ ਸਭ ਸਾਹਮਣੇ ਹਸਪੀਟਲ ਆ, ਵਿਚਾਲੇ ਚੌਂਕ ਹੈ, ਅਮਰ ਸ਼ਹੀਦ ਸਰਦਾਰ ਭਗਤ ਸਿੰਘ, ਉੱਤੇ ਸੂਰਜ ਨਿਕਲਿਆ ਹੋਇਆ, ਇੱਧਰਲੇ ਪਾਸੇ ਮਾਂ ਧੀ ਦਾ ਸਾਂਝਾ ਚੁੱਲ੍ਹਾ।
ਤੇ ਕਿਉਂ ਉੱਤੇ ਸੂ
ਕਰੋ ਕਮੈਂਟ। ਮੈਨੂੰ ਲੱਗਦਾ ਆਪਣੇ ਜਾਣ ਪਛਾਣ ਵਾਲਾ ਕੋਈ ਬੰਦੇ ਨਹੀਂ ਆਇਆ, ਜਾਂ ਮੇਰੀ ਆਵਾਜ਼ ਨਹੀਂ ਸੁਣ ਰਹੀ ਬਾਈ? ਆਵਾਜ਼ ਆ ਰਹੀ ਹੈ? ਕਮੈਂਟ ਕਰਕੇ ਦੱਸਿਓ ਪਲੀਜ਼। ਆਉਂਦੀ ਹੈ ਆਵਾਜ਼? ਠੀਕ ਰਹਿ ਗਏ। ਇੱਕ ਬੰਦੇ ਨੇ ਹੌਸਲਾ ਤਾਂ ਦਿਖਾਇਆ, ਦੋ ਜਗ੍ਹਾ ਤੇ ਕਮੈਂਟ ਕਰਤੇ। ਤੁਸੀਂ 50 ਬੰਦਿਆਂ ਨੇ ਹੌਸਲਾ ਨਹੀਂ ਦਿਖਾਇਆ, ਕਮੈਂਟ ਕਰਕੇ ਦੱਸਿਆ ਹੀ ਨਹੀਂ ਹੈਗਾ। ਜੇ ਕੋਈ ਕਮੈਂਟ ਕਰਦਾ ਮੈਂ ਇੱਕ ਆਪਸ਼ਨ ਹੋਰ ਵੀ ਦੇ ਦਿੰਦਾ ਵੀ ਦੱਸੋ। ਆ ਸਟੈਚੂ ਲੱਗਿਆ ਹੋਇਆ ਇੱਥੇ, ਸਾਹਮਣੇ ਹਸਪੀਟਲ ਹੈ। ਹਾਂਜੀ ਦੱਸੋ ਮਿੱਤਰੋ, ਕਮੈਂਟ ਕਰਕੇ ਦੱਸੋ।
ਕਿਹੜਾ ਸ਼ਹਿਰ ਹੈ ਜੀ ਇਹ?
ਇਹ ਧੂਰੀ ਹੈ ਜੀ।
ਧੂਰੀ ਆ, ਮਲੇਰਕੋਟਲੇ ਜਾਣਾ ਜੀ।
ਓਏ ਹੋਏ,
ਹੈ ਕਿਹੜਾ?
ਬਹੁਤ ਗਲਤ ਥਾਂ ਤੇ ਪੁੱਛ ਲਿਆ, ਮੈਂ ਦੱਸਣਾ ਹੀ ਨਹੀਂ।
ਅੱਛਾ ਜੀ।
ਹੋਰ
ਕੀ ਹੋ ਗਿਆ? ਧੂਰੀ ਹੈ, ਧੂਰੀ ਚੌਂਕ ਆ ਵੀਰੇ।
51 ਬੰਦੇ ਹੋ ਗਏ, ਇੱਕੋ ਹੀ ਬੰਦਾ ਕਮੈਂਟ ਕਰ ਰਿਹਾ। ਇਹ ਕਹਿੰਦਾ ਬਾਈ ਧੂਰੀ ਹੈ। ਵੈਸੇ ਹੱਦ ਵਾਲੀ ਗੱਲ ਹੈ ਨਾ ਯਾਰ, 50 ਬੰਦੇ 'ਚ ਕਿਸੇ ਦਾ ਕਮੈਂਟ ਨਹੀਂ ਆਇਆ। ਹਾਂਜੀ, ਕੌਣ ਕੌਣ ਜੁੜਿਆ ਹੈ ਲਾਈਵ ਦੇ ਵਿੱਚ? ਆਪਣੇ ਜਾਣ ਪਛਾਣ ਵਾਲਾ ਕੌਣ ਆ, ਦੱਸਿਓ ਕਮੈਂਟ ਕਰਕੇ। 53 ਬੰਦੇ ਲਾਈਵ ਹੋ ਗਏ, 53 ਬੰਦਿਆਂ ਨੇ ਕਮੈਂਟ ਨਹੀਂ ਕੀਤਾ ਹੈਗਾ ਵੀ ਏਰੀਆ ਕਿਹੜਾ। ਹੈਰਾਨ ਵਾਲੀ ਗੱਲ ਹੈਗੀ, ਇੱਕੋ ਹੀ ਬੰਦਾ ਕਮੈਂਟ ਕਰ ਰਿਹਾ। ਤੁਸੀਂ ਦੇਖੋ, ਇੱਕ ਬੰਦੇ ਨੇ ਲਾਈਕ ਕੀਤਾ ਕਿਸੇ ਨੇ, ਕਿਹਨਾਂ ਨੇ ਲਾਈਕ ਕੀਤਾ ਬਾਈ? ਸੋਚਣ ਵਾਲੀ ਗੱਲ ਹੈਗੀ ਹੈ। ਦੇਖ ਲਓ, ਮੈਂ ਤਿੰਨ ਆਪਸ਼ਨਾਂ ਦੱਸਦਾ ਤੁਹਾਨੂੰ। ਸਾਹਮਣੇ ਹਸਪੀਟਲ ਹੈ, ਵਿਚਾਲੇ ਚੌਂਕ ਹੈ ਤੇ ਇਧਰਲੀ ਸਾਈਡ ਤੇ ਮਾਂ ਧੀ ਦਾ ਸਾਂਝਾ ਚੁੱਲ੍ਹਾ ਹੈ। ਵੀ ਕਮੈਂਟ ਕਰਕੇ ਦੱਸੋ ਕਿਹੜਾ ਏਰੀਆ। ਕਰ ਦਈਏ ਫਿਰ ਬੰਦ? ਕਣੀਆਂ ਰੁਕ ਗਈਆਂ, ਹੁਣ ਮੈਂ ਵੀ ਜਾਣਾ ਬਾਈ। ਦੁਬਾਰੇ ਦੇਖ ਲਓ, ਹੁਣ ਤਾਂ ਕਣੀਆਂ ਘਟ ਗਈਆਂ। 70 ਬੰਦੇ ਹੋ ਗਏ ਜੀ, ਕਮਾਲ ਦੀ ਗੱਲ ਹੈ, 70 ਬੰਦੇ ਹੋ ਗਏ। ਕਮੈਂਟ ਕਰਕੇ ਦੱਸੋ ਕਿਹੜੀ ਏਰੀਆ 'ਚ ਖੜਿਆ ਮੈਂ। ਚੌਂਕ ਕਿਹੜਾ ਇਹ, ਵਿਚਾਲੇ ਸਟੈਚੂ ਲੱਗਿਆ ਹੋਇਆ, ਪਰਲੇ ਪਾਸੇ ਹਸਪੀਟਲ ਹੈ, ਇਧਰਲੇ ਪਾਸੇ ਮਾਂ ਧੀ ਦਾ ਸਾਂਝਾ ਚੁੱਲ੍ਹਾ ਹੈ। ਏਰੀਆ ਦੱਸੋ ਕਿਹੜਾ ਇਹ। ਮੈਂ ਹੈਰਾਨ ਆ ਵੀ ਇੰਨੇ ਬੰਦਿਆਂ 'ਚ ਕਮੈਂਟ ਨਹੀਂ ਆ ਰਹੇ, ਬਾਕੀ ਤਾਂ ਰੋਜ਼ ਆਪਣੇ ਕਮੈਂਟ ਵਾਧੂ ਆਉਂਦੇ ਨੇ। ਮੈਂ ਕਰਦਾ ਬੰਦ ਫੜੀ।
ਲਓ ਜੀ, ਹੁਣ ਦੇਖ ਲਓ ਲੋਕੇਸ਼ਨ ਕਿੱਥੇ ਦੀ ਹੈ ਇਹ। ਲਿਆ ਘੋੜਾ ਦੱਬ ਕੇ। ਅੱਜ ਮੀਂਹ ਕਿੱਥੇ ਕਿੱਥੇ ਪੈ ਗਿਆ ਮਿੱਤਰੋ, ਦੱਸੋ ਕਮੈਂਟ ਕਰਕੇ। ਏਰੀਆ ਦੱਸਿਆ ਨਹੀਂ ਗਿਆ। 70 ਬੰਦੇ ਆਪਣੇ ਨਾਲ ਲਾਈਵ 'ਚ ਆ ਗਏ ਸੀ ਅੱਜ, 41 ਹੁਣ ਨੇ। ਇਹਦਾ ਜਵਾਬ ਨਹੀਂ ਆਇਆ। ਅੱਜ ਮੀਂਹ 'ਚ ਫਸ ਗਏ ਸੀ, ਹੁਣ ਤੁਰਿਆ ਸੀ। ਚਲੋ ਜੀ, ਅੱਜ ਤੁਹਾਨੂੰ ਮੀਂਹ ਵਾਲਾ ਏਰੀਆ ਦਿਖਾਉਂਦੇ ਆ। 40 ਬੰਦੇ ਹਜੇ ਜੁੜੇ ਹੋਏ ਨੇ, ਇੱਕ ਵੀ ਕਮੈਂਟ ਨਹੀਂ ਆਇਆ।
ਖਰਾ ਕੋ
ਸਿੱਧੀ ਚੱਲ। ਅੱਜ ਆਪਣਾ 2 ਵਾਲਾ ਲਾਈਵ ਮਿਸ ਹੋ ਗਿਆ। ਮੈਂ ਤੁਹਾਨੂੰ ਬਾਹਰ ਦੀ ਹਵਾ ਦਵਾਉਂਦੇ ਅੱਜ। ਬਹੁਤ ਕਮੈਂਟ ਕਰਦੇ ਸੀਗੇ ਤੁਸੀਂ ਬਾਹਰੋਂ ਦਿਖਾਓ ਜੀ ਕਿੱਦਾਂ ਦਾ ਮਾਹੌਲ ਹੈ। ਮੌਸਮ ਹੋ ਗਿਆ ਠੰਡਾ, ਅੱਜ ਤਾਂ ਤੁਸੀਂ ਪਕੌੜੇ ਲਾ ਕੇ ਖਾਓ ਬਈ। ਬਾਈਕ ਵਾਲੇ ਬਾਈ ਤਾਂ ਹੁਣੀ ਆ ਗਏ ਠੇਕੇ ਤੇ, ਹੈਂ, ਨਾਲ ਦੀ ਨਾਲ ਬਾਹਰ ਨਿਕਲੇ ਜਦੋਂ ਕਣੀਆਂ ਹਟੀਆਂ। ਉਹ ਕਹਿੰਦੇ ਵੀ ਹੋਰ ਤਾਂ ਭੈਣ ਬਣਾਉਂਦੀ ਖੜ ਕੇ ਦੁਨੀਆ, ਕਹਿੰਦਾ ਅਸੀਂ ਤਾਂ ਆਪਣਾ ਕੰਮ ਚਲਾਈਏ। ਹੈਂ, ਨਾਲ ਦੀ ਨਾਲ ਤੰਦੂਰ ਭਾ ਕੇ ਨਾਲ ਦੀ ਨਾਲ ਜਦੋਂ ਕਣੀਆਂ ਡਿੱਗੀਆਂ ਨਾਲ ਦੀ ਨਾਲ ਲਾਤਾ ਬੈੱਡ।
ਤਾਂ ਖਾਣਾ ਕਰੇ
ਤੁਸੀਂ ਦੱਸੋ ਕੀ ਕਰ ਰਹੇ ਹੋ ਹੁਣ?
ਹੈਂ ਬਾਈ, ਜਿਨ੍ਹਾਂ ਦੀ ਫਸਲ ਖਰਾਬ ਹੁੰਦੀ ਆ, ਉਹਨਾਂ ਦੀ ਅਗਲੇ ਦੀ ਚੀਕ ਨਿਕਲਦੀ ਆ ਹਨਾ। ਸਾਰਿਆਂ ਨੂੰ ਜ਼ਰੂਰਤ ਨਹੀਂ ਹੁੰਦੀ ਤੇ ਜਿਨ੍ਹਾਂ ਦਾ ਖਾਣ ਪੀਣ ਵਾਲੀ। ਇੱਧਰ ਬਾਈ ਆ ਲੋਕ ਮੁੜੀ ਸਕੂਟਰੀ। ਯਾ
ਉਹਦੇ ਵਿੱਚ ਹੈ ਨਾ ਗਲੀ ਨਹੀਂ।
ਗਾਹਾਂ ਚੱਲ, ਗਾਹਾਂ ਗਾਹਾਂ ਚੱਲ, ਇੱਥੇ ਨਹੀਂ, ਆਪਾਂ ਸਿੱਧੀ ਗਲੀ ਜਾਵਾਂ। ਲਓ ਜੀ, ਹੁਣ ਅਸੀਂ ਬੰਦ ਕਰਦੇ ਹਾਂ, ਥੋੜ੍ਹੇ ਤੋਂ ਏਰੀਆ ਨਹੀਂ ਦੱਸਿਆ ਗਿਆ ਤਾਂ ਕਰਕੇ।